ਲਓ ਜੀ, ਹੋਲੈਂਡ ਛੱਤੀ ਤੀਹ ਦੇਖ ਲਓ, ਇਹ ਵੀ ਦੂਜੇ ਜਾਂ
ਅੱਠ ਸੌ ਪਚਵੰਜਾ ਲੋ ਹਾਈ ਮੀਡੀਅਮ ਵਾਲਾ
ਵਾਲੇ ਮਾਡਲ ਵਾਲਾ ਤੇ ਛੱਤੀ ਤੀਹ ਜਿਹੜਾ ਕੁਛ ਕੁ ਮੀ- ਆ ਜਾਣੀ ਕਿ ਮਹੀਨਾ ਕੁ ਪੁਰਾਣਾ ਹੋਊ ਬਸ, ਨਵਾਂ ਲਿਆਂਦਾ ਉਹ ਤੇ ਤਕਰੀਬਨ ਚੱਲ ਗਿਆ ਹੋਊਗਾ ਉਹ ਪੰਜਾਹ ਘੰਟੇ, ਪਚਵੰਜਾ ਘੰਟੇ। ਤੇ ਦੇਖਦੇ ਆ ਫਰਕ, ਤੁਸੀਂ ਆਪ ਦੇਖ ਸਕਦੇ ਆ। ਰੋਟਾਵੇਟਰ ਦੋਨਾਂ ਪਿੱਛੇ ਪਾਏ ਹੋਏ ਨੇ ਤੇ ਇੱਕ ਉੱਤੇ ਕਾਲਾ ਬੈਠਾ, ਇੱਕ ਉੱਤੇ ਆਪਣਾ ਬੰਟੀ ਵੀਰਾ ਬੈਠਾ। ਤੇ ਛੇੜਖਾਨੀ ਕਿਸੇ ਕਿਸੇ ਨਾਲ ਵੀ ਹੈ ਨੀ ਗੀ, ਛੇੜਖਾਨੀ ਕਿਸੇ ਵੀ ਪੰਪ ਨਾਲ ਨਹੀਂ ਹੋਈ ਹੋਈਗੀ, ਨਾ ਕਿਸੇ ਦਾ ਤੇਲ ਵਧਾਇਆ ਹੋਇਆ, ਨਾ ਕਿਸੇ ਦਾ ਤੇਲ ਘਟਾਇਆ ਹੋਇਆ। ਇਹ ਸਪੈਸ਼ਲ ਐਡੀਸ਼ਨ ਦੇ ਵਿੱਚ ਛੱਤੀ ਤੀਹ ਫੋਰ ਬਾਈ ਫੋਰ, ਉਹ ਟੂ ਵੀਲ ਦੇ ਵਿੱਚ ਆ। ਅੱਠ ਸੌ ਪਚਵੰਜਾ ਪਹਿਲਾਂ ਵਾਲਾ ਸਾਈਡ ਗੇਅਰ ਦਾ ਵੈਸੇ ਹੈ, ਸਾਈਡ ਗੇਅਰ ਵਾਲਾ, A B C ਵਾਲਾ, ਯਾਨੀ ਕਿ ਲੋ ਹਾਈ ਮੀਡੀਅਮ ਵਾਲਾ। ਤੇ ਬਾਕੀ ਉਹ ਆ ਵੀ ਹੋਲੈਂਡ ਆ ਜਿਹੜਾ ਆਪਦਾ, ਉਹ ਤਕਰੀਬਨ ਵੀ ਦੋ ਹਜ਼ਾਰ ਤੇ ਆਰ ਪੀ ਐਮ ਦੇ ਆਪਦੇ ਚੱਕਰ ਪੂਰੇ ਕਰਦਾ। ਜਿਹੜਾ ਸਵਰਾਜ ਆ, ਇਹ ਸਤਾਰਾਂ ਸੌ ਤੇ ਸਾਢੇ ਸਤਾਰਾਂ ਸੌ, ਸਤਾਰਾਂ ਸੌ ਤੇ ਆਪਦੇ ਚੱਕਰ ਪੂਰੇ ਕਰੀ ਜਾਂਦਾ ਆਪਦੇ। ਪਹਿਲਾਂ ਉਲਟਾਵੇਂ ਹਲ ਵੱਜੀ ਜਾਂਦਾ, ਨਾਲ ਨਾਲ ਮਾਰੀ ਜਾਂਦਾ ਬੰਦਾ ਤੇ ਇਧਰੋਂ ਨਾਲ ਨਾਲ ਰੋਟਾਵੇਟਰ ਫਿਰੀ ਜਾਂਦਾ ਵਾ। ਉਹਦੇ ਤੇ ਬੋਰੀਆਂ ਵੀ ਰੱਖੀਆਂ ਹੋਈਆਂ ਅੱਠ ਸੌ ਪਚਵੰਜਾ ਦੇ ਉੱਤੇ। ਇਹ ਸਿੰਪਲ ਆ, ਜਾਣੀ ਕਿ ਇਹਦੇ ਤੇ ਵੇਟ ਨਹੀਂ ਰੱਖਿਆ ਹੋਇਆ। ਬਾਕੀ ਟਰੈਕਟਰ ਹਲੇ ਜਾਣੀ ਕਿ ਦੋਨੇ ਹੀ ਨਵੇਂ ਜੇ ਆ। ਆਹ ਤਾਂ ਹਲੇ ਚਾਲੀ ਪੰਤਾਲੀ ਘੰਟੇ, ਪੰਜਾਹ ਘੰਟੇ ਚੱਲਿਆ ਹੋਊਗਾ ਤੇ ਸਵਰਾਜ ਦੇਖਦੇ ਆ ਕਿੰਨੇ ਘੰਟੇ ਚੱਲਿਆ ਹੋਇਆ। ਲਓ ਜੀ, ਦੂਜੇ ਤੇ ਆ, ਦੂਜੇ 'ਚ ਬੋਰੀਆਂ ਵਗੈਰਾ ਰੱਖੀਆਂ ਹੋਈਆਂ ਮਗਰ। ਚੱਕਾ ਚੁੱਕਾ ਤਾਂ ਹੀ ਤੋੜਦਾ ਐ ਹੋਵੇ, ਉੱਥੇ ਹੀ ਖੜਾ। ਸਰ ਸਵਾਗਤ ਆ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਸਵਰਾਜ ਅੱਠ ਸੌ ਪਚਵੰਜਾ A B C ਵਾਲਾ, ਜਾਣੀ ਕਿ ਲੋ ਹਾਈ ਵਾਲਾ, ਲੋ ਹਾਈ ਮੀਡੀਅਮ ਵਾਲਾ ਤੇ ਉਹ ਸਪੈਸ਼ਲ ਐਡੀਸ਼ਨ ਉਹ ਬਿਲਕੁਲ ਨਵਾਂ ਹੀ ਆ, ਉਹ ਚਾਲੀ ਪੰਤਾਲੀ ਘੰਟੇ ਚੱਲਿਆ, ਹਾਲੇ ਮਹੀਨਾ ਕੁ ਹੋਇਆ ਇਹਨੂੰ ਉਹਨੂੰ। ਦੋਨੇ ਇਕੱਠੇ ਇੱਕੋ ਹੀ ਖੇਤ ਚੱਲਦੇ ਆ ਤੇ ਨਾਲ ਪਲਾਓ ਵੱਜੀ ਜਾਂਦਾ, ਨਾਲ ਜੌਂਡੀਅਰ ਟਰੈਕਟਰ ਮਾਰੀ ਜਾਂਦਾ ਨਾਲ ਦੀ ਨਾਲ। ਆਮਨਾ ਬੋਰੀ ਲਾ ਕੇ ਗਰਮ ਕਰਦੇ ਕੇਰਾਂ ਇਹਨੂੰ, ਫੇਰ ਦੇਖੀ ਇਹ ਹੋਰ ਵਧੀਆ ਬਣਦਾ।
ਉਹਦੀ ਸਰਵਿਸ ਕਰਾ ਕੇ ਕਰਕੇ ਕਿ ਨਹੀਂ? ਪੰਜਾਹ ਘੰਟੇ ਵਾਲੀ ਕਰਕੇ ਨਹੀਂ ਗਏ ਹਲੇ? ਕਰਵਾ ਲੈਣੀ ਹੁਣ ਤਾਂ ਸਮਾਂ ਦੀ। ਟਰੈਕਟਰ ਬਾਜੀ ਦਾ ਇਹ ਆ ਵੀ ਚੱਕਰ ਨਹੀਂ ਤੋੜਦਾ, ਅਠਾਰਾਂ ਸੌ ਦੇ ਪੂਰਾ ਹੀ ਆ, ਚੱਕਰ ਨਹੀਂ ਤੋੜਦਾ,
ਮੈਂ ਰੇਸ ਨੂੰ ਫੜਦਾ
ਨਾਲੇ ਰੇਸ ਵੀ ਫੜਦਾ ਹੈ। ਵਾਧਾ ਵਾਧਾ। ਉਹ ਵੀਡੀਓ ਬਣਾਈ ਨਹੀਂ ਆਲੂ ਉਲੂ ਵਾਲੀ ਇਹਦੀ, ਉਹ ਵੱਡੀ ਟਰਾਲੇ ਵਾਲੀ ਬਣੀ ਨਹੀਂ।
ਰਾਹ ਤਾਂ ਹਨੇਰੇ ਹੋਏ
ਹੁਣ ਟਰਾਲਾ ਕਿੱਥੇ ਆ? ਘਰੇ।
ਘਰੇ ਉਹਨਾਂ ਦੇ ਘਰੇ
ਉਹ ਇੱਥੇ ਇੱਥੇ ਲੈ ਕੇ ਆਉਣਾ ਉਹ
ਉਹ ਹੀ ਖੜਾ ਹੁਣ ਤਾਂ।
ਨਹੀਂ ਲੈ ਕੇ ਇੱਥੇ ਬੀਜਣੇ ਉਹ ਬੀਜਣੇ ਇੱਥੇ ਆ ਉਹ।
ਨਹੀਂ ਨਹੀਂ, ਉਹ ਤਾਂ ਇਹਨਾਂ ਦੇ ਘਰੇ ਲਾ ਲਏ ਕਾਲੇ ਕੇ, ਉਹ ਦਵਾਈ ਦਵਾਈ ਲਾਉਣੀ ਨਾ।
ਉਹਦਾ ਕਾਲੇ ਦੇ ਆ ਉਹ ਦੂਰੋਂ ਬਾਹਲੀ ਲੈ ਕੇ ਆਇਆ, ਉੱਥੇ ਬੀਜ ਜਮਾ ਕਰਾਇਆ ਹੋਇਆ ਸੀ ਇਹਨੇ।
ਇੱਥੇ ਸਟੋਰ ਨਹੀਂ ਮਿਲਿਆ, ਲੇਟ ਵਾਲਾ ਹੋ ਗਏ। ਐਵੇਂ ਦਿਨੇ ਨਾ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ, ਇੰਨੀ ਧੁੱਪ ਜ਼ਿਆਦਾ ਗਰਮੀ ਆ।
ਗਰਮੀ ਵਾਲੀ ਹੁੰਦੀ ਆ, ਗਰਮੀ ਵਾਲੀ ਹੁੰਦੀ ਆ। ਘੇਰੇ ਲੋਡ ਹੀ ਹੋਣਾ ਆਏ, ਉਹਦੇ ਉੱਪਰ ਦੀ ਮੁੜਿਆ ਆਉਣਾ, ਇਹ ਇੱਥੋਂ ਦੀ ਮੁੜਿਆ ਆਉਂਦਾ ਏ।
ਉਹ ਵੈਸੇ ਆਏ
ਉਵੇਂ ਵਧੀਆ ਥਾਂ ਦੀ ਆਏ, ਤੂੰ ਇਹਦੇ ਉੱਪਰ ਦੀ ਮੋੜਿਆ ਘੇਰਾ ਲੈ ਕੇ, ਉਹ ਐਂ ਮੁੜਿਆ ਆਊ। ਜੇ ਜਾ ਹੁਣ ਤੀਜੇ ਲੋਜ ਚੱਕਰ ਇੱਥੇ ਵੀ ਤੋੜਦਾ, ਚੱਕਰ ਇੱਥੇ ਵੀ ਪੂਰੇ ਹੀ ਆ,
ਉਹ ਚੈੱਕ ਕਰਦਾ ਉੱਤੇ ਹੀ ਆ।
ਚੱਕਰ ਨਹੀਂ ਤੋੜਦਾ। ਹਲੋ ਜੀ, ਹੋਲੈਂਡ ਛੱਤੀ ਦੀ ਦੇਖ ਲਓ, ਇਹ ਵੀ ਦੂਜੇ ਜਾ ਇਹ ਸੌ ਇਹ ਵੀ ਸੌ ਚੱਕਰ, ਇੱਕ ਸੌ ਵੀਹ, ਸੌ, ਇੱਕ ਸੌ ਵੀਹ, ਸੌ, ਇੱਕ ਸੌ ਵੀਹ ਭਾਂਦਾ ਹਲੇ ਬਈ। ਬਾਕੀ ਆ ਵੀ ਚੱਲ ਚੁੱਲ ਕੇ ਰੈਲਾ ਹੋਊਗਾ। ਬਾਕੀ ਆ ਵੀ ਨਜ਼ਾਰਾ ਸਾਰਿਆਂ ਤੇ ਹੀ ਆਉਂਦਾ ਵਾ। ਬਾਕੀ ਇਹ ਆ ਵੀ ਆਪੋ ਆਪਣੀ ਪਸੰਦ ਆ ਸਭ ਦੀ। ਬਾਕੀ ਨਹੀਂ ਤਾਂ ਤੇਲ ਮਾੜਾ ਜਿਹਾ ਆਪਦੇ ਦੀ ਵਧਵਾ ਲਵੇ, ਵਧੀਆ ਹੀ ਵਧੀਆ। ਦਸਾਂ ਮਗਰ ਨੌਵਾਂ ਦੇ ਆਪਾਂ ਨੂੰ ਤੇਲ ਵਧਾਉਣੇ ਪੈਂਦੇ ਆ, ਮਾੜੇ ਜਿਹਾ ਵਧਵਾ ਲਵੇ। ਤੇਲ ਵਧਾਉਣ ਨਾਲ ਇਹ ਆ ਵੀ ਟਰੈਕਟਰ ਪੂਰਾ ਅੰਡਰਲੋਡ ਹੋ ਜਾਂਦਾ, ਓਵਰਲੋਡ ਨਹੀਂ ਹੁੰਦਾ। ਬਾਕੀ ਇਹਦਾ ਸਲੈਂਸਰ ਓਪਨ ਲਾਇਆ ਹੋਇਆ ਇਹਦਾ, ਤਾਂ ਬੜਾ ਐ ਲੱਗਦਾ ਜਿਵੇਂ ਨਾ ਵੀ ਬਹੁਤ ਲੋਡ ਬਣਦਾ, ਪਰ ਲੋਡ ਬਣਦਾ ਨਹੀਂ ਇੰਨਾ। ਆਹ ਛਪੰਜਾ ਜ਼ੀਰੋ ਪੰਜ ਵੀ ਚੱਲੀ ਜਾਂਦਾ, ਨਾਲ ਹੀ ਲਟਾਵੇਂ ਹਲ ਮਾਰੀ ਜਾਂਦਾ। ਪਹਿਲੇ ਜਾ ਪਹਿਲੇ ਠੀਕ ਆ, ਪਹਿਲੇ ਜਾਣੀ ਬਦਲ ਜਾਂਦਾ ਵਾ, ਪੰਜਾਹ ਕੁ ਚੱਕਰ ਤੋੜਦਾ ਇੱਥੇ ਪਹਿਲੇ ਚ। ਅਦਰਵਾਈਜ਼ ਤਾਂ ਪੂਰਾ ਓਕੇ ਆ, ਪਹਿਲੇ ਦਾ ਜਮਾਂ ਹੀ ਸਹੀ ਆ ਬਾਈ। ਰੋਟਾਵੇਟਰ ਵੀ ਨੌ ਫੁੱਟਾ ਵਾ। ਬਾਕੀ ਮੇਨ ਗੱਲ ਬਈ ਚੱਕਰ ਵਾਲਿਆਂ ਦੀ ਹੁੰਦੀ ਆ। ਇਹ ਪਹਿਲਾਂ ਜੌਂਡੀਅਰ ਪਿੱਛੇ ਚੱਲੀ ਚੁੱਲੀ ਜਾਂਦੇ ਰਹੇ ਆ ਬਾਈ ਪਹਿਲਾਂ ਇਹ। ਦੂਜੇ ਗੇਅਰ ਦੇ ਵਿੱਚ ਆ ਤੇ ਚੱਕਰ ਆਪਣਾ ਕੀਤਾ ਹੈ ਇੱਕੀ ਸੌ।
ਬਾਕੀ ਜੀ ਚੱਲ ਚੱਲ ਕੇ ਸੈੱਟ ਹੁੰਦੀ ਹੁੰਦੀ ਆ। ਤੇ ਇਹ ਆਪਾਂ ਵੀਡੀਓ ਤੀਜੇ ਦਿਨ ਦੁਬਾਰਾ ਬਣਾਉਣ ਆਏ ਆ ਤੇ ਉਦੋਂ ਟਰੈਕਟਰ ਹੁਣ ਚੱਲ ਚੁੱਕਿਆ। ਇਹ ਕੱਲ ਚੱਲਿਆ ਸੀ ਤਕਰੀਬਨ ਪਚਵੰਜਾ ਘੰਟੇ ਤੇ ਅੱਜ ਟਰੈਕਟਰ ਚੱਲ ਚੁੱਕਿਆ ਵਾ ਤਕਰੀਬਨ ਤਕਰੀਬਨ ਨੱਬੇ ਘੰਟੇ, ਜਾਣੀ ਕਿ ਤਕਰੀਬਨ ਪੈਂਤੀ ਘੰਟੇ ਹੋਰ ਚੱਲ ਗਿਆ। ਉਹ ਤੋਂ ਬਾਅਦ ਚ ਚੱਲਣ ਤੋਂ ਬਾਅਦ ਫਰਕ ਪੈ ਚੱਲਿਆ। ਬਾਕੀ ਆ ਸਰਵਿਸ ਵਗੈਰਾ ਹੋ ਜੂ, ਉਹਨਾਂ ਹੋਰ ਫਰਕ ਪੈਣਾ ਪੋਰਾ। ਚੱਲ ਜੇ ਜ਼ਰੂਰਤ ਪਈ ਤਾਂ ਏਜੰਸੀ ਵਾਲੇ ਮਾੜਾ ਮੋਟਾ ਤੇਲ ਵਧਾ ਦੇਣਗੇ।